ਮਨ ਕਾਮਨਾ ਤੀਰਥ ਦੇਹ ਛੁਟੈ, ਗਰਬ ਗੁਮਾਨ ਨ ਮਨ ਤੇ ਹੁਟੈ। ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਇਸ ਦੇਹੀ ਕੋ ਬਹੁ ਸਾਧਨਾ ਕਰੈ, ਮਨ ਤੇ ਕਬੂ ਨ ਬਿਖਿਆ ਟਰੈ। ਜਲ ਧੋਵੈ ਬਹੁ ਦੇਹ ਅਨਨੀਤ, ਸੁਧ ਕਹਾ ਹੋਇ ਕਾਚੀ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਮਨ ਕਾਮਨਾ ਤੀਰਥ ਦੇਹ ਛੁਟੈ, ਗਰਬ ਗੁਮਾਨੁ ਨ ਮਨ ਤੇ ਹੁਟੈ। ਸੋਚ ਕਰੈ ਦਿਨਸੁ ਅਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਇਸ ਦੇਹੀ ਕੋ ਬਹੁ ਸਾਧਨਾ ਕਰੈ, ਮਨ ਤੇ ਕਬਹੂ ਨ ਬਿਖਿਆ ਟਰੈ। ਜਲ ਧੋਵੇ ਬਹੁ ਦੇਹ ਅਨੀਤ, ਸੁਧ ਕਹਾ ਹੋਏ ਕਾਚੀ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੈ ਪਤਿਤ ਬਹੁ ਮੂਚ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਆਪਾਂ ਨੂੰ ਉਪਦੇਸ਼ ਕਰਦੇ ਹਨ, ਮਨ ਕਾਮਨਾ ਤੀਰਥ ਦੇਹ ਛੁਟੈ, ਗਰਬ ਗੁਮਾਨ ਨ ਮਨ ਤੇ ਹੁਟੈ। ਕਈ ਵਾਰ ਮਨ ਦੀ ਇਹ ਕਾਮਨਾ ਹੁੰਦੀ ਹੈ ਕਿ ਮੇਰੇ ਜਿਹੜੇ ਪ੍ਰਾਣ ਹੈ ਨਾ, ਜਦੋਂ ਮੈਂ ਆਪਣਾ ਸਰੀਰ ਤਿਆਗਣਾ, ਉਹ ਉਸ ਜਗ੍ਹਾ ਤੇ ਤਿਆਗਾਂ ਜਿਹੜਾ ਕਿ ਇੱਕ ਤੀਰਥ ਹੋਵੇ। ਪਰ ਗੱਲ ਤਾਂ ਇਹ ਹੈ ਨਾ ਕਿ ਸਰੀਰ ਤਾਂ ਤੀਰਥ ਤੇ ਪਹੁੰਚ ਜਾਊਗਾ, ਪਰ ਜਿਹੜਾ ਮਨ, ਮਨ ਤਾਂ ਉੱਥੇ ਹੁੰਦਾ ਹੀ ਨਹੀਂ। ਮਨ ਦਾ ਤਾਂ ਇਹ ਨਹੀਂ ਪਤਾ ਮਨ ਹੈ ਕਿੱਥੇ। ਮਨ ਜੇ ਪ੍ਰਭੂ ਚਰਨਾਂ 'ਚ ਹੀ ਚਲਾ ਜਾਵੇ, ਫਿਰ ਸਰੀਰ ਨੂੰ ਤੀਰਥ ਤੇ ਲੈ ਕੇ ਲੈ ਕੇ ਜਾਣ ਦੀ ਵੀ ਕੀ ਲੋੜ ਰਹਿ ਜੂਗੀ। ਗਰਬ ਗੁਮਾਨ ਨ ਮਨ ਤੇ ਹੁਟੇ, ਕਿਉਂਕਿ ਹੰਕਾਰ ਜਾਂਦਾ ਨਹੀਂ ਨਾ ਵੀ ਮੈਂ ਆਹ ਵੀ ਕੀਤਾ ਤੇ ਆਹ ਵੀ ਕੀਤਾ। ਸੋਚ ਕਰੇ ਦਿਨ ਸਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਵੈਸੇ ਤਾਂ ਸੁੱਚਮ ਰਸੋਈ ਦੇ ਵਿੱਚ, ਸਰੀਰ ਦੇ ਵਿੱਚ, ਹੱਥ ਧੋਣ ਦੇ ਵਿੱਚ, ਹਰ ਇੱਕ ਚੀਜ਼ ਸੋਚ ਇਨਸਾਨ ਕਰਦਾ ਹੀ ਰਹਿੰਦਾ, ਸੁੱਚਮ ਕਰਦਾ ਹੀ ਰਹਿੰਦਾ ਵੀ ਆਹ ਵੀ ਧੋ ਕੇ, ਆਹ ਵੀ ਧੋ ਲਓ, ਆਹ ਵੀ ਧੋ ਕੇ। ਪਰ ਇਸ ਦੇਹੀ ਕੋ ਬਹੁਤ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੇ। ਦੇਹ ਵਿੱਚ ਜੋ ਮਰਜ਼ੀ ਕਰੋ, ਨਾ ਤਾਂ ਮਨ ਦੀ ਮੈਲ ਜਾਂਦੀ ਹੈ, ਤੇ ਜਿਹੜੇ ਆਪਣੇ ਅੰਦਰ ਹੰਕਾਰ ਹੈ ਉਹ ਵੀ ਉਸੇ ਤਰ੍ਹਾਂ ਹੀ ਬੈਠਾ ਰਹਿੰਦਾ। ਇਸ ਦੇਹੀ ਕੋ ਬਹੁਤ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੇ। ਜੋ ਵੀ ਅੰਦਰ ਹੰਕਾਰ ਦੀ ਜ਼ਹਿਰ ਹੈ ਉਹ ਵੀ ਨਹੀਂ ਜਾਂਦੀ। ਜਲ ਧੋਵੇ ਬਹੁ ਦੇਹ ਅਨੀਤ, ਸੁਧ ਕਹਾਂ ਹੋਏ ਕਾਚੀ ਪੀਤ। ਹੁਣ ਕਈ ਵਾਰੀ ਤਾਂ ਬੰਦਾ ਦੋ ਦੋ ਤਿੰਨ ਤਿੰਨ ਵਾਰ ਵੀ ਨਹਾਉਣ ਵਾਲੇ ਹੈਗੇ, ਤੇ ਪਰ ਕੀ ਹੈ ਨਾ, ਸਰੀਰ ਤਾਂ ਧੁੱਪ ਜੂਗਾ, ਪਰ ਸਰੀਰ ਵੀ ਵੈਸੇ ਦੇਖਿਆ ਜਾਵੇ ਤਾਂ ਇੱਕ ਕੱਚੀ ਕੰਧ ਵਰਗਾ ਹੀ ਹੈ, ਹੈ ਤਾਂ ਮਿੱਟੀ ਦਾ ਹੀ ਬਣਿਆ ਨਾ। ਤੇ ਜਦੋਂ ਆਪਾਂ ਬਾਹਰ ਆਉਂਦੇ ਫਿਰ ਆਪਾਂ ਨੂੰ ਉਸੇ ਤਰ੍ਹਾਂ ਪਸੀਨਾ ਵਗੈਰਾ ਆ ਜਾਂਦਾ। ਜਲ ਧੋਵੇ ਬਹੁ ਦੇਹ ਅਨੀਤ, ਸੁਧ ਕਹਾਂ ਹੋਏ ਕਾਚੀ ਪੀਤ। ਕਿੰਨਾ ਕੁ ਚਿਰ ਸ਼ੁੱਧ ਹੋ ਸਕਦੀ ਜਿਹੜੀ ਹੈ ਹੀ ਮਿੱਟੀ ਦੀ ਕੰਧ। ਮਨ ਹਰੀ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਐ ਮੇਰੇ ਮਨ, ਹਰੀ ਨਾਮ ਦੀ ਮਹਿਮਾ ਊਚ ਹੈ। ਆਪਾਂ ਸੁੱਚਮ ਰੱਖਣੀ ਹੈ ਆਪਣੇ ਮਨ ਦੀ, ਮਨ ਤੇ ਮੈਲ ਨਾ ਆਉਣ ਦੇਈਏ, ਨਾ ਹੰਕਾਰ ਦੀ ਨਾ ਦ્વੈਤ ਦੀ। ਮਨ ਪ੍ਰਭੂ ਚਰਨਾਂ ਨਾਲ ਜੋੜੀਏ, ਪ੍ਰਭੂ ਨਾਮ ਨਾਲ ਜੋੜੀਏ। ਮਨ ਹਰ ਕੇ ਨਾਮ ਕੀ ਮਹਿਮਾ ਊਚ। ਇੰਨੀ ਮਹਿਮਾ ਹੈ ਕਿ ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਜਿਹੜੇ ਪਤਿਤ ਉਹ ਅਵਸਥਾ ਹੁੰਦੀ ਹੈ ਜਦੋਂ ਬੰਦਾ ਨਾ ਆਤਮਿਕ ਤੌਰ ਤੇ ਬਹੁਤ ਗਿਰ ਜਾਏ, ਬਹੁਤ ਗਿਰ ਜਾਏ, ਪਰ ਜਦੋਂ ਆਪਣੇ ਗੁਣ ਕਬੂਲਦਾ ਹੈ ਨਾ ਤੇ ਗੁਰੂ ਚਰਨਾਂ ਨਾਲ ਜੁੜਦਾ ਹੈ, ਤੇ ਆਪਣੀ ਹਉਮੈ ਸਾਰੀ ਤਿਆਗ ਦਿੰਦਾ ਤੇ ਪ੍ਰਭੂ ਨਾਮ ਨਾਲ ਜੁੜਦਾ ਹੈ, ਤੇ ਐਸੀ ਪਾਰਸ ਛੋਹ ਹੁੰਦੀ ਹੈ ਉਹ, ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਤੇ ਪਤਿਤ ਦਾ ਉਸ ਹਾਲਾਤ ਚੋਂ ਵੀ ਜਿੱਥੇ ਬੰਦਾ ਇੰਨਾ ਜ਼ਿਆਦਾ ਡਿੱਗਿਆ ਹੋਵੇ, ਇਨਸਾਨ ਦਾ ਉਧਾਰ ਹੋ ਜਾਂਦਾ। ਆਪਾਂ ਸੁਣਦੇ ਨਾ ਸਾਖੀਆਂ ਗਨਕਾ ਦੀ ਜਾਂ ਅਜਾਮਲ ਦੀ, ਪਿਛਲੇ ਕਰਮ ਸਾਰੇ ਧੋਤੇ ਜਾਂਦੇ, ਜਿਵੇਂ ਪਾਰਸ ਦੀ ਛੋਹ ਪ੍ਰਾਪਤ ਹੋ ਕੇ ਲੋਹਾ ਲੋਹਾ ਵੀ ਮਤਲਬ ਸੋਨਾ ਵੀ ਬਣ ਜਾਂਦਾ, ਲੋਹਾ ਪਾਰਸ ਤੱਕ ਵੀ ਬਣ ਜਾਂਦਾ ਪਾਰਸ ਨੂੰ ਛੂਹ ਕੇ। ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਪ੍ਰਭੂ ਨਾਮ ਦੀ ਇੰਨੀ ਬਰਕਤ ਹੈ, ਪਾਰਸ ਵਰਗੀ ਛੋਹ ਹੁੰਦੀ ਹੈ। ਜੇ ਆਪਾਂ ਆਪਣੀ ਆਤਮਾ ਨੂੰ ਪ੍ਰਭੂ ਨਾਮ ਨਾਲ ਜੋੜੀਏ ਤੇ ਆਪਣੀ ਆਤਮਾ ਫਿਰ ਪਰਮਾਤਮਾ ਨਾਲ ਇੱਕ ਹੋ ਜਾਂਦੀ ਹੈ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।